ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਰੋਡੇ ਪਿੰਡ ਚੋਂ ਬਣਾ- ਬਣਾ ਰਹੇ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਤੇ ਬਾਈ ਨੇ ਦੋ ਮੱਝਾਂ ਥੋੜ੍ਹੇ ਥੋੜ੍ਹੇ ਟਾਈਮ ਦੀਆਂ ਸੂਈਆਂ ਹੋਈਆਂ ਤੇ ਇੱਧਰ ਤਿੰਨ ਝੋਟੀਆਂ, ਦੋ ਕੱਟੇ ਆ ਨੀਲੀ ਰਾਵੀ ਤੇ, ਤੇ ਦੋ ਤੋਕੜਾਂ ਗਾਈਆਂ ਵਿਕਾਊ ਆ। ਇੱਕ ਜਰਸੀ ਆ ਤੇ ਇੱਕ ਐਚ ਐਫ ਆ। ਤੇ ਬਾਕੀ ਦੀ ਡਿਟੇਲ ਸਾਰੀ ਬਾਈ ਤੋਂ ਲੈਣੇ ਆ, ਜੋ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਕੀ ਹੈ ਆਪਣਾ?
ਆਪਣਾ ਮੇਰਾ ਨਾਮ ਜਸਕਰਨਪ੍ਰੀਤ ਸਿੰਘ ਜੀ।
ਤੇ ਬਾਈ ਫੋਨ ਨੰਬਰ ਤੇ ਪ- ਆਪਣਾ ਪਿੰਡ ਦਾ ਐਡਰੈਸ ਸਾਰਾ ਦੱਸ ਦਿਓ।
ਪਿੰਡ ਬਾਈ ਰੋਡੇ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ ਪੱਤੀ ਰਜਾਦਾ ਸਮਾਲਸਰ ਵਾਲੇ ਰਾਹ ਤੇ ਘਰ ਆ ਨੰਬਰਦਾਰ। ਆਪਾਂ ਪਿੰਡ ਦੇ ਵਿੱਚ ਵੱਜਦੇ ਆ ਤੇ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਤੀਹ ਜ਼ੀਰੋ ਬਿਆਸੀ।
ਹਾਂਜੀ। ਆਪਣਾ ਰਾਜਣ ਵਾਲੀ ਸੜਕ ਤੇ ਘਰ ਹੈ?
ਨਹੀਂ, ਸਮਾਲਸਰ ਵਾਲੇ ਰਾਹ ਪਿੰਡੋਂ ਜਿਹੜੀ ਸਮਾਲਸਰ ਨੂੰ ਜਾਂਦੀ ਆ ਉਸ ਰੋਡ ਤੇ ਗੁਰੂ ਸਾਹਿਬ ਵਾਲਾ ਰਾਹ ਜਿਹੜਾ, ਉੱਥੇ ਘਰ ਆ ਬਈ ਆਪਣਾ।
ਸਮਾਲਸਰ ਵਾਲੀ ਤੇ। ਠੀਕ ਹੈ ਬਾਈ। ਤੇ ਬਾਈ ਆਪਾਂ ਅੱਜ ਜਿਹੜੇ ਪਸ਼ੂ ਵੇਚਣ ਲੱਗੇ ਆ, ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਪਸ਼ੂ ਹੈ ਨਾ?
ਘਰ ਦੇ ਘਰ ਦੇ ਘਰ ਦੇ ਘਰ ਦੇ ਬਈ।
ਤੇ ਕੀ ਕਾਰਨ, ਕੀ ਕਾਹਤੋਂ ਵੇਚ?
ਕਾਰਨ ਬਈ ਇੱਕ ਤਾਂ ਥੋੜਾ ਜਿਹਾ ਹੁਣ ਥੋੜਾ ਜਿਹਾ ਟ੍ਰੈਂਡ ਜਿਹਾ ਚੱਲਿਆ ਬੱਕਰੀਆਂ ਵਾਲਾ, ਉਹ ਲੈ ਕੇ ਆਉਣੀਆਂ, ਤੇ ਇੱਕ ਆਪਾਂ ਜਿਵੇਂ ਆਪਣੀਆਂ ਮੱਝਾਂ ਸੱਜਰ ਹੋ ਗਈਆਂ, ਗਾਈਆਂ ਵੇਚ ਰਹੇ ਆ, ਕਿਉਂਕਿ ਆਪਾਂ ਤੋਕੜ ਮੱਝਾਂ ਦੇ ਕੰਮ ਕਰ ਰਹੇ ਆ, ਥੋੜਾ ਜਿਹਾ ਆਪਣਾ ਕੰਮ ਉਦਾਂ ਦਾ, ਜਿਵੇਂ ਤੁਹਾਨੂੰ ਮੈਂ ਪਰਸਨਲ 'ਚ ਦੱਸ ਕੇ ਹਟਿਆ ਵਾਂ, ਠੀਕ ਆ ਬਈ।
ਅੱਛਾ, ਬੱਕਰੀਆਂ ਲਿਆਉਣੀਆਂ। ਹੂੰ। ਠੀਕ ਹੈ। ਠੀਕ ਹੈ ਬਾਈ, ਸਹੀ ਹੈ, ਸਹੀ।
ਸੋ ਬੱਕਰੀਆਂ ਦੇ ਨਾਲ ਨਾਲ ਆਪਾਂ ਤੋਕੜ ਮੱਝਾਂ ਦਾ ਕੰਮ ਕਰ ਰਹੇ ਹਾਂ ਬਰੀਡ ਵਾਸਤੇ।
ਠੀਕ ਹੈ ਬਾਈ।
ਹਾਂਜੀ, ਹਰਿਆਣੇ 'ਚੋਂ ਚੰਗੀਆਂ ਤੋਕੜ ਮੱਝਾਂ ਲੈ ਕੇ ਆਇਆ ਕਰਾਂਗੇ ਜਾਇਜ਼ ਰੇਟ ਤੇ, ਤੇ ਜਦੋਂ ਗੱਭਣ ਹੋ ਗਈਆਂ ਉਦੋਂ ਆਪਾਂ ਸੇ ਹਾਂਜੀ ਤਿਆਰ ਕਰਕੇ ਬੱਚੇ ਚੰਗੇ ਵੇਖਿਆ ਕਰਾਂਗੇ ਕਿਹੜੀ ਮਗਰ ਆਉਂਦੇ।
ਠੀਕ ਹੈ। ਤਿਆਰ ਕਰਕੇ ਸੇਲ ਕਰਿਓ। ਠੀਕ ਹੈ ਬਾਈ, ਠੀਕ ਹੈ, ਸਹੀ।
ਹਾਂਜੀ ਬਾਈ, ਇਹਦੇ ਕਰਕੇ ਜੀ।
ਬਾਈ ਜਿਹੜੀ ਆ ਇੱਕ ਨੰਬਰ ਤੇ ਜਰਸੀ ਵੈੜ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਦੁਬਾਰਾ ਤੋਂ ਇਹਦੇ ਟੀਕਾ ਭਰਾਇਆ ਵਾ, ਮੰਨ ਲਓ ਕੱਚੀ ਮੰਨ ਲਓ, ਤੇ ਆਪਣੇ ਵੱਲੋਂ ਟੀਕਾ ਭਰਿਆ ਵਾ ਹਨਾ, ਚੈੱਕ ਹੋ ਨਹੀਂ ਸਕਦੀ ਕਿਉਂਕਿ ਡੇਢ ਮਹੀਨੇ ਤੋਂ ਉੱਤੇ ਹੋ ਗਏ ਆ ਦਿਨ, ਚੈੱਕ ਹੁੰਦੀ ਆ ਤਿੰਨ ਮਹੀਨਿਆਂ ਤੇ।
ਅੱਛਾ। ਹੂੰ ਹੂੰ। ਹੂੰ ਹੂੰ। ਅੱਛਾ। ਠੀਕ ਹੈ ਬਾਈ।
ਹਾਂਜੀ ਬਾਈ, ਫਿਰ ਆਪਣੇ ਵੱਲੋਂ ਤਾਂ ਹੈਗਾ, ਹੁਣ ਅਗਲਾ ਤਾਂ ਖਾਲੀ ਮੰਨੂਗਾ ਹਨਾ, ਬਾਕੀ ਅਗਲੇ ਦੀ ਕਿਸਮਤ ਆ ਵੀ ਹੋ ਸਕਦਾ ਜਾਂਦੀ ਨੂੰ ਹੀ ਰਹਿ ਜੇ, ਤੇ ਕਿਉਂਕਿ ਚੈੱਕ ਹੋਣੀ ਨਹੀਂ ਹਜੇ, ਨਹੀਂ ਆਪਾਂ ਚੈੱਕ ਕਰਵਾ ਕੇ ਦੇ ਦਾਂਗੇ।
ਤੇ ਖਾਲੀ ਕਰਕੇ ਦੇਣੀ ਹੈ ਆਪਾਂ? ਹੂੰ। ਠੀਕ। ਦੁੱਧ ਕਿੰਨਾ ਵੀਰੇ ਇਸ ਟਾਈਮ?
ਬਾਈ ਦੁੱਧ ਇਹਦਾ ਅੱਠ ਲੀਟਰ ਹੈਗਾ, ਆਪਾਂ ਸੱਤ ਮੰਨ ਕੇ ਦੇ ਦਾਂਗੇ ਵੀ ਸੱਤ ਦਿਹਾੜੀ ਦਾ।
ਸੱਤ ਮੰਨ ਕੇ ਆ ਜਾ। ਠੀਕ ਹੈ।
ਹਾਂਜੀ, ਦੋਨਾਂ ਵੇਲਿਆਂ ਦਾ ਸੱਤ ਲੀਟਰ।
ਦੋਨਾਂ ਵੇਲਿਆਂ ਦਾ।
ਹਾਂਜੀ ਬਾਈ।
ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਮੀਡੀਅਮ ਕੱਦ ਆ ਜਿੱਡੀ ਕੁ।
ਬਈ ਆਪਣੇ ਪਿੰਡ ਵਾਲੇ ਜਿਹੜੇ ਇਹ ਉਹਨਾਂ ਦੀ ਬਰੀਡ ਆ, ਕੋਠਿਆਂ ਵਾਲੇ ਵੱਜਦੇ ਜਿਹੜੇ, ਉਹਨਾਂ ਦੀ ਬਰੀਡ ਆ, ਉਹਦੇ ਚੋਂ ਆ ਇਹ ਜਰਸੀ ਜਿਹੜੀ ਆ ਮੇਲਿਆਂ ਤੇ ਜੱਦੀਆਂ ਬਈ, ਉਹਨਾਂ ਚੋਂ ਗਾਂ ਬੱਚੀ ਆਪਾਂ ਲੈ ਕੇ ਆਂਦੀ ਸੀ, ਉਹ ਵੀ ਧੱਕੇ ਨਾਲ ਲਿਆਂਦੀ ਸੀ, ਦਿੰਦੇ ਨਹੀਂ ਸੀਗੇ ਉਹ।
ਅੱਛਾ। ਠੀਕ ਹੈ ਬਾਈ। ਜਿਨ੍ਹਾਂ ਦੀਆਂ ਮੇਲਿਆਂ ਤੇ ਜਾਂਦੀਆਂ। ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਬਾਈ।
ਹਾਂਜੀ ਬਈ, ਇਹ ਤੋਂ ਸੂਈ ਨੂੰ ਬਈ ਹਿਸਾਬ ਲਾ ਲਓ ਵੀ ਵੱਛੀ ਹੋਊਗੀ ਆ ਬਾਅਦ ਚੋਂ ਨੌ ਕੁ ਦਸ ਮਹੀਨਿਆਂ ਦੀ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ? ਅੱਛਾ।
ਹਾਂਜੀ,
ਠੀਕ ਹੈ ਬਾਈ। ਇਹਦਾ ਕੀ ਮੁੱਲ ਆ ਵੀਰੇ?
ਮੁੱਲ ਇਹਦਾ ਬਈ ਫੋਨ ਤੇ ਕਰ ਲਾਂਗੇ ਫਿਰ।
ਫੋਨ ਤੇ?
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਜਿਹੜੀ ਦੋ ਨੰਬਰ ਤੇ ਆ ਵਹਿੜ ਆ ਬਾਈ ਵੱਡੇ ਕੱਦ ਵਾਲੀ, ਇਹਦੀ ਕੀ ਡਿਟੇਲ ਆ?
ਬਈ, ਇਹਦਾ ਬਈ ਇਹ ਵੀ ਪਿੰਡੋਂ ਹੀ ਲਈ ਸੀਗੀ, ਦੂਜੇ ਸੂਏ ਆਪਣੇ ਕੋਲੇ ਸੂਪੀ, ਹੁਣ ਪਹਿਲੇ ਸੂਏ ਪਿੱਛੋਂ ਆਈ ਆਈ ਆ, ਤੇ ਇਹਦੇ ਥੋੜੇ ਜਿਹੇ ਬਹਿਣ ਕਰਕੇ ਪਰਲੇ ਪਾਸੇ ਪੱਕੇ ਥਾਂ ਤੇ ਬਹਿ ਜਾਂਦੀ ਸੀਗੀ ਆ, ਮੱਛਰ ਕਰਕੇ ਬੰਨ੍ਹਦੇ ਰਹੇ, ਉਹਦੇ ਕਰਕੇ ਥੋੜਾ ਦੁੱਧ ਘਟ ਗਿਆ ਵਾ ਪਰਲੇ ਪਾਸੇ ਥਣ ਚੋਂ।
ਅੱਛਾ ਵੀਰੇ। ਹੂੰ ਹੂੰ। ਅੱਛਾ। ਹੂੰ ਹੂੰ। ਅੱਛਾ, ਇੱਕ ਥਾਂ 'ਚ ਦੁੱਧ ਘੱਟ ਆ।
ਹਾਂਜੀ, ਦੁੱਧ ਘੱਟ ਆ ਪਰਲੇ ਪਾਸਿਓਂ।
ਤੁਸੀਂ ਦੇਖ ਸਕਦੇ ਹੋ। ਬਾਕੀ ਜਿਹਨੇ ਵੀ ਖਰੀਦਣੀ ਆ ਆਪਦੀ ਚੋ ਕੇ ਦੋ ਟਾਈਮ ਤਸੱਲੀ ਕਰਕੇ।
ਹਾਂ, ਦੋ ਟਾਈਮ ਦਾ ਨਹੀਂ, ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ।
ਸਹੀ ਹੈ ਬਾਈ, ਤੇ ਖਰੀਦਿਓ।
ਤੇ ਹੁਣ ਇਹਦੇ ਥੱਲੇ ਨੌ ਦੇ ਹਿਸਾਬ ਨਾਲ ਵੀ ਅੱਠ, ਸਾਢੇ ਸੱਤ, ਅੱਠ ਮੰਨ ਕੇ ਚੱਲਦੇ ਆਪਾਂ।
ਅੱਠ ਤੋਂ ਬਾਹਰ ਦੁੱਧ ਹੈਗਾ, ਖੁੱਲਾ ਦੁੱਧ।
ਹਾਂਜੀ ਹੈਗਾ, ਪਰ ਆਪਾਂ ਅੱਠ ਮੰਨ ਕੇ ਚੱਲਦੇ ਆਂ।
ਅੱਠ ਮੰਨ ਕੇ ਆ ਜਿਓ ਤੇ ਬਾਕੀ ਤੁਸੀਂ ਤਸੱਲੀ ਕਰਕੇ ਆਪਦਾ ਕੋਈ ਵੀ ਨਾ ਖਰੀਦਣਾ ਤੇ ਤਸੱਲੀ ਕਰਕੇ ਖਰੀਦਿਓ। ਤੇ ਇਹਦਾ ਰੇਟ ਬਾਈ?
ਫੋਨ ਤੇ ਬਈ ਸਾਰਿਆਂ ਦਾ ਫੋਨ ਤੇ ਕਰ ਲਾਂਗੇ ਆਪਾਂ।
ਫੋਨ ਤੇ।
ਹਾਂਜੀ ਬਈ।
ਤੇ ਫਿਰ ਆਹ ਕੱਟੀ ਤੇ ਆ ਜਾ ਬਾਈ। ਆਹ ਜਿਹੜੀ ਝੋਟੀ ਹੈ, ਕਿੰਨੀ ਉਮਰ ਆ ਵੀਰੇ ਇਹਦੀ?
ਬਈ ਇਹ ਦੋਨੇ ਹਜੇ ਸਾਲ ਦੇ ਅੰਦਰ ਅੰਦਰ ਹੀ ਆ।
ਅੱਛਾ, ਸਾਲ ਦੇ ਅੰਦਰ ਅੰਦਰ ਹੀ ਆ।
ਹਾਂਜੀ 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 ਹਾਂਜੀ।
ਤੇ ਇਹਦੀ ਕੋਈ ਸੀਮਨ ਰਿਕਾਰਡ ਪਤਾ ਕਿ ਨਹੀਂ?
ਸੀਮਨ ਰਿਕਾਰਡ ਬਈ
ਕੀ ਬਈ ਇਹਦਾ ਸੀਮਨ ਰਿਕਾਰਡ ਪਤਾ ਕੁਛ?
ਬਈ ਇਹ ਆਪਾਂ ਜਿਹੜੀ ਇਹ ਇਹ ਦੋਨੇ ਇਕੱਠੇ ਹੀ ਲਿਆਂਦੇ ਸੀ, ਮਾਵਾਂ ਇਹਨਾਂ ਦੀਆਂ ਗੱਭਣ ਸੀਗੀਆਂ, ਆਪਣੇ ਕੋਲੇ ਆ ਕੇ ਸੂਈਆਂ।
ਹੂੰ ਹੂੰ ਅੱਛਾ,
ਸੋ ਆਪਾਂ ਨੂੰ ਇਹਨਾਂ ਦੇ ਫਾਦਰ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਜਿਹੜੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆ ਪੰਦਰਾਂ ਲੀਟਰ ਤੇ ਇਹਦਾ ਤੇਰਾਂ ਤੋਂ ਚੌਦਾਂ ਜਾਂਦਾ ਰਿਹਾ ਵਾ ਇਹਦੀ ਮਾਂ ਦਾ ਵੀ।
ਠੀਕ ਠੀਕ। ਇਹਦਾ ਪੰਦਰਾਂ ਲੀਟਰ ਆ।
ਹਾਂਜੀ,
ਤੇ ਥਣ ਤੁਸੀਂ ਦੇਖ ਸਕਦੇ ਹੋ, ਚਾਰ ਥਣ ਆ। ਤੇ ਕੱਦ ਕਾਠ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਹਜੇ ਸਾਲ ਤੋਂ ਅੰਡਰ ਆ।
ਸਾਲ ਤੋਂ ਅੰਦਰ ਆ ਬਾਈ ਦੱਸਦਾ। ਤੇ ਜਿਹੜੀ ਆ ਦੋ ਨੰਬਰ ਤੇ ਬਾਈ ਕੱਟੀ ਹੈ?
ਇਹ ਵੀ ਬਈ ਇਹਦੀ ਮਾਂ ਦਾ ਵੀ ਤੇਰਾਂ ਚੌਦਾਂ ਜਾਂਦਾ ਰਿਹਾ ਵਾ ਬਈ।
ਅੱਛਾ, ਤੇਰਾਂ ਚੌਦਾਂ ਕਿੱਲੋ ਦੇ ਵਿੱਚ ਵਿੱਚ ਦੁੱਧ ਰਿਹਾ।
ਹਾਂਜੀ ਹਾਂਜੀ, ਇਹ ਵੀ ਗੱਭਣ ਹੀ ਲੈ ਕੇ ਆਂਦੀ ਸੀ ਆਪਾਂ ਪਿੱਛੋਂ।
ਫੇਸ ਤੁਸੀਂ ਦੇਖ ਸਕਦੇ ਹੋ ਦੋਨਾਂ ਕੱਟੀਆਂ ਦਾ। ਤੇ ਸਾਲ ਤੋਂ ਅੰਦਰ ਬਾਈ ਉਮਰ ਦੱਸਦਾ। ਚਾਰ ਕ ਵਾਲ ਵਾਈਟ ਆ ਪੂਛ 'ਚ ਤੇ ਚਾਰ ਹੀ ਥਣ ਲੰਮੇ ਸੋਹਣੇ ਥਣ ਇਹਦੇ। ਕੱਟੀ ਦੇ ਤੁਸੀਂ ਥਣ ਦੇਖ ਸਕਦੇ ਝੋਲੀ। ਤੇ ਬਈ ਜਿਹੜਾ ਕੱਟਿਆ ਨੀਲੀ ਰਾਵੀ ਦਾ?
ਇਹ ਬਈ ਆਪਣੇ ਰਿਸ਼ਤੇਦਾਰ ਬਾਹਰ ਗਏ ਸੀਗੇ, ਉਹਨਾਂ ਨੇ ਸਪੈਸ਼ਲ ਤੌਰ ਤੇ ਦਿੱਤਾ, ਉਹਨੇ ਵੀ ਰੱਖਣ ਵਾਲਾ ਵਾ।
ਅੱਛਾ ਅੱਛਾ। ਹੂੰ ਹੂੰ
ਠੀਕ ਆ, ਬਾਕੀ ਤੁਸੀਂ ਦੇਖ ਸਕਦੇ ਹੋ, ਹੁਣ ਕਹਿਣ ਦੀ ਕੋਈ ਗੱਲ ਨਹੀਂ, ਸਿੰਗ ਬਾਕੀ ਨਿਸ਼ਾਨ ਸਾਰਾ ਕੁਝ ਠੀਕ ਆ।
ਹੂੰ
ਇਹ ਇੱਕ ਸਾਲ ਤੇ ਤਿੰਨ ਕੁ ਮਹੀਨੇ ਚਾਰਾਂ ਦਾ ਹੋ ਗਿਆ ਵਾ ਬਈ, ਚਾਰ ਮਹੀਨਿਆਂ ਦਾ, ਮੈਨੂੰ ਸਾਢੇ ਡੇਢ ਸਾਲ ਦਾ ਮੰਨ ਲਓ, ਹਿਸਾਬ ਲਾ ਲਓ ਆਪਾਂ।
ਇੱਕ ਸਾਲ ਤੇ ਤਿੰਨ ਚਾਰ ਮਹੀਨਿਆਂ ਦਾ। ਠੀਕ ਹੈ ਬਾਈ।
ਹਾਂਜੀ ਹਾਂਜੀ, ਹੈ ਡੇਢ ਸਾਲ ਤੋਂ ਅੰਦਰ ਅੰਦਰ ਆ ਬਈ।
ਤੇ ਇਹਦਾ ਵੀ ਤਾਂ ਨਹੀਂ ਪਤਾ ਸੀਮਨ ਰਿਕਾਰਡ ਦਾ?
ਨਹੀਂ ਨਹੀਂ ਬਈ, ਐਵੇਂ ਤੈਨੂੰ ਕਹਾਂ, ਹਾਂ ਉਹਨਾਂ ਨੇ ਮਾਂ ਦਾ ਦੁੱਧ ਦੱਸਿਆ ਵਾ ਵੀ ਮਾਂ ਦਾ ਦੁੱਧ ਬਾਰਾਂ ਤੇਰਾਂ ਤੇ ਤੱਕ ਹੈਗਾ ਨਾਰਮਲ ਉਹ ਕਹਿੰਦੇ।
ਤੇ ਮਾਂ ਦਾ ਇਹਦਾ? ਅੱਛਾ। ਹੂੰ ਬਾਰਾਂ ਤੇਰਾਂ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਤੇ ਜਿਹੜਾ ਬਈ ਮੋਹਰਾ ਦਾ ਕੱਟਾ?
ਇਹ ਬਈ ਮੋਹਰਾ ਦਾ ਆਪਣਾ ਘਰ ਦਾ ਵਾ।
ਅੱਛਾ, ਇਹਦਾ?
ਹਾਂਜੀ ਬਈ, ਇਹ ਘਰ ਦਾ ਵਾ ਤੇ ਇਹ ਬਈ ਇਹਦੀ ਮਾਂ ਦਾ ਸਤਾਰਾਂ ਅਠਾਰਾਂ ਲੀਟਰ ਦਾ ਰਿਕਾਰਡ ਆ, ਘਰੇ ਆਪਣੇ ਚੋਂਦੇ ਰਹੇ ਆਪਾਂ।
ਠੀਕ ਹੈ ਬਾਈ।
ਹਾਂਜੀ, ਇਹਦੀ ਵੱਡੀ ਭੈਣ ਆ ਜਿਹੜੀ, ਉਹ ਤੁਸੀਂ ਉਧਰ ਇੱਕ ਵਾਰੀ ਦਿਖਾ ਸਕਦੇ ਆ ਆਪਾਂ। ਇਹਦੀ ਵੱਡੀ ਭੈਣ ਆ ਜਿਹੜੀ,
ਸੇਲ ਨਹੀਂ ਕਰਨੀ ਬਾਈ ਦੱਸਦਾ। ਪਹਿਲੇ ਸੂਏ ਦਾ ਦੁੱਧ ਕਿੰਨਾ ਰਿਹਾ?
ਇਹਦਾ ਐਤਕੀ ਬਈ ਚੌਦਾਂ ਲੀਟਰ ਰਿਹਾ ਵਾ।
ਚੌਦਾਂ ਲੀਟਰ ਆ।
ਹਾਂਜੀ, ਇਹਦੀ ਭੈਣ ਆ ਸਕੀ ਵੱਡੀ ਭੈਣ ਆ।
ਸਕੀ ਭੈਣ ਆ ਬਾਈ ਦੱਸਦਾ।
ਹਾਂਜੀ, ਇਹ ਹੁਣ ਤਿਆਰ ਆ, ਇਹ ਇੱਕ ਸਾਲ ਤੇ ਮਤਲਬ ਸਮਾਂ ਅਠਾਰਾਂ ਅਠਾਰਾਂ ਅੱਠ ਨੌ ਮਹੀਨਿਆਂ ਦਾ ਹੋ ਚੁੱਕਿਆ।
ਹੋ ਗਿਆ, ਜਾਣੀ ਕਿ ਵੀਹ ਮਹੀਨਿਆਂ ਦੇ ਨੇੜੇ ਤੇੜੇ ਉਮਰ ਹੈਗੀ ਆ।
ਹਾਂ, ਵੀਹ ਮਹੀਨਿਆਂ ਦੇ ਨੇੜੇ ਤੇੜੇ ਬਈ।
ਤੇ ਚੰਗਾ ਪਲਿਆ, ਜਾਣੀ ਕਿ ਮੱਝਾਂ ਤਾਂ ਨਹੀਂ ਕ੍ਰਾਸ ਕਰਨ ਲੱਗਾ ਹਜੇ, ਹਨਾ?
ਨਹੀਂ ਨਹੀਂ, ਹਜੇ ਬਈ ਮਤਲਬ ਉਵੇਂ ਆਪਣੀ ਹਜੇ ਗੌਰ ਹੈ ਨਹੀਂ, ਕਿਉਂਕਿ ਆਪਾਂ ਨੂੰ ਹਿਸਾਬ ਹੈ ਨਹੀਂਗਾ ਹਜੇ ਸਾਂਭਣ ਦਾ।
ਹੋਰ ਦੋ ਦੋ ਚਾਰ ਮਹੀਨਿਆਂ ਤੱਕ ਹੋ।
ਹਾਂ, ਦੋ ਤਿੰਨ ਮਹੀਨੇ ਤੱਕ ਜਿਹੜਾ ਸਾਂਭਣ ਵਾਲਾ ਬੰਦਾ ਲਿਆ ਸਕਦਾ ਵਾ, ਜਾਂ ਮਿਹਨਤ ਕਰਕੇ ਆਪਦਾ ਤਿਆਰ ਕਰ ਸਕਦਾ ਵਾ, ਕਿਉਂਕਿ ਆਪਣੇ ਵੱਲੋਂ ਪੂਰਾ ਤਿਆਰ।
ਹੂੰ ਹੂੰ ਸਹੀ ਹੈ ਬਾਈ।
ਹਾਂਜੀ
ਜਿਹੜੀ ਆ ਵੱਡੀ ਉੱਚੀ ਲੰਮੇ ਕੱਦ ਦੀ ਬਾਈ ਝੋਟੀ ਇਹਦਾ ਇਹਦੀ ਕੀ ਡਿਟੇਲ?
ਬਈ, ਇਹ ਸੇਮ ਇਹਦੀ ਮਾਂ ਦੇ ਆ, ਇਹਦੀ ਆ ਜਿਹੜਾ ਇਹਦੀ ਭੈਣ ਆ।
ਅੱਛਾ, ਇਹਦੀ ਭੈਣ ਆ ਜਾਣੀ।
ਹਾਂਜੀ, ਮਾਵਾਂ ਦੋਨਾਂ ਦੀਆਂ ਇੱਕ ਆ ਤੇ ਸੀਮਨ ਦਾ ਫਰਕ ਸੀਗਾ, ਜਿਹੜਾ ਆਪਣਾ ਸਰਕਾਰੀ ਸੀਮਨ ਆ ਉਹਦੀ ਇਹ ਝੋਟੀ ਆ।
ਹੂੰ ਹੂੰ ਸਰਕਾਰੀ ਸੀਮਨ ਦੀ ਆ।
ਹਾਂਜੀ ਹਾਂਜੀ, ਇੱਕ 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 ਵਾਰੀ ਬੋਲ ਚੁੱਕੀ ਆ, ਹਜੇ ਆਪਾਂ ਨਵਾਈਆਂ ਨਹੀਂ ਅੱਜ ਤੇ, ਨਹੀਂ ਤਾਂ ਫਿਰ ਬਹੁਤ ਦੱਸਦੀ ਹੁੰਦੀ ਆ।
ਬਿਊਟੀ ਚੈੱਕ ਕਰੋ ਤੁਸੀਂ ਝੋਟੀ ਦੀ, ਫੇਸ ਬਿਊਟੀ। ਹੂੰ ਹੂੰ
ਇੱਕ ਵਾਰੀ ਬਈ ਬੋਲ ਚੁੱਕੀ ਆ।
ਅੱਛਾ,
ਹਾਂਜੀ ਬਈ।
ਠੀਕ ਹੈ ਵੀਰੇ। ਤੇ ਉਮਰ ਇਹਦੀ ਕਿੰਨੀ ਹੈ ਦੱਸੀ?
ਉਮਰ ਇਹਦੀ ਬਈ ਤਿਆਰ ਆ ਟੀਕਾ ਭਰਨ ਨੂੰ, ਹੋਰ ਵੀ ਇੱਕ ਵਾਰੀ ਕਾਪਾ ਛੱਡਤੀ ਆ ਬਈ। ਹਾਂਜੀ, ਨਹੀਂ ਮੂੰਹ ਨਹੀਂ ਆਪਾਂ ਦੇਖਦੇ ਹੁੰਦੇ ਐ ਤੁਹਾਨੂੰ ਪਹਿਲੀ ਵਾਰੀ ਆਪਾਂ ਛੱਡ ਦਿੰਦਾ ਕੋਈ ਵੀ ਜਾਨਵਰ ਆ।
ਅੱਛਾ, ਮੂੰਹੋਂ ਤਾਂ ਨਹੀਂ ਦੇਖੀ ਦੰਦਾਂ? ਹੀਟ ਕਿਰਾ ਇੱਕ ਟਲਾਤੀ ਇਹਦੀ, ਏ ਆਈ ਨਹੀਂ ਕਰਿਆ ਬਾਈ।
ਹਾਂਜੀ ਹਾਂਜੀ, ਇੱਕ ਬਈ ਹਾਂ ਨਹੀਂ ਕਰਵਾਈ ਨਹੀਂ ਜੀ, ਤੇ ਦੂਸਰੀ ਨੂੰ ਹੁਣ ਤਿਆਰ ਆ, ਤੁਹਾਨੂੰ ਪਤਾ ਵੀ ਕਿੰਨੇ ਦਿਨਾਂ ਤੱਕ ਆ
ਕੱਦ ਕਾਠੀ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਝੋਟੀ ਆ। ਤੇ ਬਾਕੀ ਜਦੋਂ ਨੂੰ ਉਹਨੇ ਸੂਣਾ ਵੱਡੀ ਤਕੜੀ ਮੱਝ ਬਣ ਜਾਣਾ। ਚਾਰ ਥਣ ਇਹਦੇ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪਤਲੀ ਬੂਥੀ, ਨਿੱਕੀ ਸਿੰਗੀ ਦੀ ਆ, ਪਿਓਰ ਮੋਹਰਾ ਜਿਹਨੂੰ ਕਹਿ ਦਿੰਦੇ ਆ। ਤੇ ਬਾਈ ਇਹਦਾ ਇਹਦਾ ਰੇਟ ਵੀ ਫੋਨ ਤੇ ਰਹਿਣਾ ਹੈ।
ਤੇ ਕਰ ਲਾਂਗੇ ਸਾਰਿਆਂ ਦਾ ਰੇਟ। ਹਾਂਜੀ
ਠੀਕ ਆ। ਤੇ ਬਾਈ ਜਿਹੜੀਆਂ ਆਹ ਦੋ ਮੱਝਾਂ ਇਹਨਾਂ, ਆਹ ਜਿਹੜੀ ਇੱਕ ਨੰਬਰ ਤੇ ਆ ਝੋਟੀ।
ਬਈ, ਆਹ ਵੇਖ ਲਓ, ਇਹ ਹਰਿਆਣੇ ਦੀਆਂ ਮੱਝਾਂ ਬਈ,
ਠੀਕ ਆ ਬਾਈ, ਤੁਸੀਂ ਹਵਾਨੇ ਤੇ ਨਾੜਾਂ ਚੈੱਕ ਕਰ ਸਕਦੇ ਹੋ ਤੇ ਫੇਸ ਬਿਊਟੀ ਦੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਆ। ਹਾਂਜੀ ਬਾਈ,
ਇਹ ਦੂਸਰੇ ਸੂਏ ਬਈ ਆਪਣੇ ਕੋਲੇ ਸੂਈ ਆ ਤੇ ਅਠਾਈ ਦਿਨ ਹੋ ਗਏ ਆ ਤੇ ਦਸ ਲੀਟਰ ਦੁੱਧ ਹੈਗਾ, ਆਪਾਂ ਦਸ ਲੀਟਰ ਕਹਿ ਕੇ ਦੇਵਾਂਗੇ, ਠੀਕ ਆ।
ਦੂਸਰੇ ਸੂਏ। ਠੀਕ ਹੈ ਬਾਈ। ਅੱਛਾ, ਅਠਾਈ ਦਿਨ ਸੂਏ, ਰੈਡੀ ਰੈਡੀ ਹੈ, ਖੁੱਲਾ ਦੁੱਧ ਦਸ, ਠੋਸ ਹਵਾਨੇ ਦੀ ਹੈ।
ਜਮਾਂ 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 ਬਈ ਜਮਾਂ, ਆ ਪਹਿਲੇ ਸੂਏ ਸੂਈ ਆ ਜਿਹੜੀ ਨਾਲ।
ਠੀਕ ਹੈ ਬਾਈ,
ਹਾਂ, ਲੇਵਾ ਚੈੱਕ ਕਰ ਲਓ, ਚੋ ਕੇ ਲੈ ਜਾਓ।
ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਦੂਸਰੀ ਦੂਸਰੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਹਵਾਨੇ ਤੇ ਬਰੀਕ ਬਰੀਕ ਨਾੜਾਂ ਤੇ ਫੇਸ ਕੁਆਲਿਟੀ, ਬਹੁਤ ਸੋਹਣੀ ਝੋਟੀ ਆ।
ਜਿਹੜੀ ਇਹ ਸਾਈਡ ਆ ਹੁਣੇ ਬਹਿ ਕੇ ਉੱਠੀ ਆ ਕਿਉਂਕਿ ਤਾਂ ਕਰਕੇ।
ਤੇ ਇਹਦੇ ਮਗਰ ਵੀਰੇ ਕੱਟਾਂਗੇ?
ਇਹਦੇ ਮਗਰ ਕੱਟਾ ਬਾਈ।
ਕੱਟਾ।
ਹਾਂ, ਇਹਦੇ ਮਗਰ ਕੱਟਾ ਵਾ, ਉਧਰ ਸਾਈਡ ਤੇ ਖੜਾ ਵਾ।
ਠੀਕ ਹੈ ਵੀਰੇ, ਚੰਗੇ ਉੱਚੇ ਲੰਮੇ ਕੱਦ ਦੀ ਆ, ਚੰਗੀ ਭਾਰੀ ਝੋਟੀ ਆ। ਜਿਹੜੀ ਬਈ ਆਹ
ਇਹ ਬਈ ਪਹਿਲੇ ਸੂਏ ਸੂਈ ਆ, ਨੌ ਲੀਟਰ ਡੰਗ ਦਾ, ਤੇ ਆ ਇਹਦੀ ਕੱਟੀ ਆ ਬਾਈ।
ਹੂੰ ਹੂੰ ਆਹ ਇਹਦੀ ਕੱਟੀ ਆ,
ਆਈ ਲੈ ਕੇ ਆਂਦੀ ਸੀ, ਆਪਾਂ ਨੂੰ ਕੋਈ ਪਤਾ ਨਹੀਂ ਸੀਮਨ ਦਾ।
ਸੂਈ ਸਵਾਈ ਲਿਆਂਦੀ।
ਹਾਂ, ਨਹੀਂ ਨਹੀਂ, ਇਹ ਆਈ ਮਤਲਬ ਗੱਭਣ ਲੈ ਕੇ ਆਂਦੀ ਆਪਾਂ।
ਹੂੰ ਗੱਭਣ ਲੈ ਕੇ ਸੂਈ ਤੁਹਾਡੇ ਕੋਲ।
ਹਾਂ, ਪਿੱਛੋਂ ਰਿਕਾਰਡ ਦਾ ਕੋਈ ਪਤਾ ਨਹੀਂ। ਤੇ ਅਠਾਈ ਦਿਨ, ਸਤਾਈ ਅਠਾਈ ਦਿਨ ਇਹਨੂੰ ਹੋ ਗਿਆ ਤੇ ਸੇਮ ਹੀ ਸੂਈਆਂ ਬਰੋਬਰੀ ਇਕੱਠੀਆਂ ਇੱਕ ਘਰੋਂ ਲੈ ਕੇ ਆਂਦੀਆਂ ਆਪਾਂ।
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਵੀਰੇ। ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਹਾਂਜੀ ਬਾਈ, ਇਹਦੇ ਥੱਲੇ ਬਈ ਆਪਾਂ ਅੱਠ ਨੌ ਲੀਟਰ ਮੰਨ ਕੇ ਚੱਲਦੇ ਆਂ।
ਠੀਕ ਹੈ ਬਈ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਕਿੰਨੇ ਟਾਈਮ ਦੀ ਦੱਸਿਆ ਸੂਈ ਹੈ?
ਇਹ ਅਠਾਈ ਦਿਨ ਹੀ ਹੋ ਗਏ ਬਾਈ, ਸਤਾਈ ਅਠਾਈ ਦਿਨ ਦੋਨਾਂ ਥੋੜੇ ਦੋ।
ਅਠਾਈ ਦਿਨ, ਇੱਕੋ ਇੱਕੋ ਜਿਹਾ ਹੀ ਟਾਈਮ ਹੈ, ਇੱਕ ਅੱਧੇ ਦਿਨ ਦਾ ਫਰਕ ਆ।
ਹਾਂ, ਇੱਕੋ ਜਿਹਾ। ਹਾਂਜੀ ਹਾਂਜੀ ਬਾਈ, ਇੱਕੋ ਜਿਹਾ ਟਾਈਮ ਇੱਕੋ ਜਿਹਾ।
ਠੀਕ ਹੈ ਬਈ। ਤੇ ਬਾਕੀ ਜਿੰਨੇ ਬਾਈ ਦੇ ਪਸ਼ੂ ਸੀਗੇ ਉਹ ਤੁਹਾਨੂੰ ਦਿਖਾਤੇ ਆ ਕੇਰਾਂ। ਤੇ ਜੇ ਕੋਈ ਵੀ ਇਹਨਾਂ 'ਚੋਂ ਤੁਹਾਡੇ ਪਸੰਦ ਹੋਵੇ ਪਸ਼ੂ ਤੇ ਖਰੀਦਣਾ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਲਿਓ। ਫੋਨ ਨੰਬਰ ਆਪਾਂ ਟਾਈਟਲ ਵਿੱਚ ਦਿੱਤਾ ਹੋਇਆ। ਸੋ ਧੰਨਵਾਦ ਵੀਡੀਓ ਦੇਖਣ ਲਈ।